ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਹਮਾਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟਿਆ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਇ। ਮਿਲ ਸਹਿਆ ਮੰਗਲ ਗਾਵਹੀ, ਗੀਤ ਗੋਬਿੰਦ ਅਲਾਇ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਇ। ਹਲਤ ਪਲਤ ਸਵਾਰਿਓ ਨਾ, ਨਿਹਚਲ ਦਿੱਤਿਆਂ ਜਾਏ। ਸੰਸਾਰ ਸਾਗਰ ਤੇ ਰਖਿਆ ਨਾ, ਬਹੁੜ ਨਾ ਜਨਮੈ ਧਾਇ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਇ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਇ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਾਹ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ, ਭਉ ਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਬਿਖਿਆ ਨਾਹਿ ਜਰੇ। ਕੂੜ ਗਾਏ ਦੁਬਿਧਾ ਨਸੀ, ਪੂਰਨ ਸੱਚ ਪਰੇ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ।
ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਬਾਣੀ, 12 ਮਾਹਾਂ ਦੇ ਵਿੱਚੋਂ ਫੱਗਣ ਦਾ ਮਹੀਨਾ। ਆਓ ਤੁਸ਼ ਬੁੱਧੀ ਅਨੁਸਾਰ ਗੁਰੂ ਕਿਰਪਾ ਦੇ ਨਾਲ ਇਸ ਤੇ ਵਿਚਾਰ ਕਰੀਏ। ਪਿਆਰ ਨਾਲ ਜਪੋ ਜੀ, ਸਤਨਾਮ ਸ੍ਰੀ ਵਾਹਿਗੁਰੂ। ਸਤ ਸੰਗੀ ਜਨੋ, ਹਰ ਰੁੱਤ ਦੀ ਸਾਡੇ ਨਾਲ, ਸਾਡੇ ਵਿਰਸੇ ਵਿਰਾਸਤ ਨਾਲ ਬੜੀ ਡੂੰਘੀ ਸਾਂਝ ਹੈ। ਫੱਗਣ ਮਹੀਨਾ ਬਿਕਰਮੀ ਸਾਲ ਦਾ, ਦੇਸੀ ਸਾਲ ਦਾ 12ਵਾਂ ਤੇ ਆਖਰੀ ਮਹੀਨਾ ਹੈ। ਅਸੀਂ ਫੱਗਣ ਕਹਿ ਦਿੰਦੇ ਹਾਂ, ਪਰ ਗੁਰੂ ਸਾਹਿਬ ਨੇ ਬਾਣੀ ਵਿੱਚ ਫਲਗੁਣ ਅਤੇ ਫਲਗੁਨ ਉਚਾਰਨ ਕੀਤਾ ਹੈ। ਇਸ ਮਹੀਨੇ ਦੇ ਵਿੱਚ 30 ਜਾਂ 31 ਦਿਨ ਹੁੰਦੇ ਆ ਤੇ ਇਹ ਫਰਵਰੀ ਤੇ ਮਾਰਚ ਦੇ ਵਿਚਾਲੇ ਆਉਂਦਾ ਹੈ।
ਇਸ ਮਹੀਨੇ ਸਿਆਲ ਰੁੱਤ ਪਹਾੜਾਂ ਨੂੰ ਚੜ੍ਹ ਜਾਂਦੀ ਹੈ, ਭਾਵ ਚਲੀ ਜਾਂਦੀ ਹੈ। ਲੋਕ ਧੁੱਪ ਦਾ ਨਿੱਘ ਮਾਣਦੇ ਆ ਤੇ ਮਹੀਨੇ ਦੇ ਅਖੀਰ ਤੱਕ ਹੌਲੀ ਹੌਲੀ ਗਰਮੀ ਦੀ ਆਮਦ ਹੋ ਜਾਂਦੀ ਹੈ, ਗਰਮੀ ਸ਼ੁਰੂ ਹੋ ਜਾਂਦੀ ਹੈ, ਗਰਮ ਕੱਪੜੇ ਉਤਰਨੇ ਸ਼ੁਰੂ ਹੋ ਜਾਂਦੇ ਨੇ ਤੇ ਸਾਡਾ ਜੀਵਨ ਗਤੀਸ਼ੀਲ ਹੋ ਜਾਂਦਾ ਹੈ। ਫੱਗਣ ਮਹੀਨੇ ਵਿੱਚ ਬਸੰਤ ਰੁੱਤ ਜੋਬਨ ਤੇ ਆ ਜਾਂਦੀ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਆਪਣੀ ਬਾਣੀ ਤੁਖਾਰੀ ਰਾਗ ਦੇ ਵਿੱਚ ਇਸ ਤਰ੍ਹਾਂ ਉਚਾਰਨ ਕਰਦੇ ਨੇ। ਤੁਖਾਰੀ ਸ਼ੰਤ ਮਹੱਲਾ ਪਹਿਲਾ, ਬਾਰਹਮਾਹਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਫਲਗੁਣ ਮਨ ਰਹਿਸੀ ਪ੍ਰੇਮ ਸੁਭਾਇਆ, ਅਣਦਿਨ ਰਹਾਸ ਭਇਆ ਆਪ ਗਵਾਇਆ। ਮਨ ਮੋਹ ਚੁਕਾਇਆ ਜਾ ਤਿਸ ਭਾਇਆ, ਕਰ ਕਿਰਪਾ ਘਰ ਆਓ। ਬਹੁਤੇ ਵੇਸ ਕਰੀ ਪਿਰ ਬਾਝੋਂ, ਮਹਿਲੀ ਲਹਾ ਨਾ ਥਾਓ। ਹਾਰ ਡੋਰ ਰਸ ਪਾਟ ਪਟੰਬਰ, ਪਿਰ ਲੋੜੀ ਸਿੰਗਾਰੀ। ਨਾਨਕ ਮੇਲ ਲਈ ਗੁਰ ਆਪਣੈ, ਘਰ ਵਰ ਪਾਇਆ ਨਾਰੀ। ਬੇਦਾਸ ਮਹਾ ਰੁੱਤੀ ਥਿਤੀ ਵਾਰ ਭਲੇ, ਘੜੀ ਮੂਰਤ ਪਲ ਸਾਚੇ ਆਏ ਸਹਿਜ ਮਿਲੇ। ਪ੍ਰਭ ਮਿਲੇ ਪਿਆਰੇ ਕਾਰਜ ਸਾਰੇ, ਕਰਤਾ ਸਭ ਬਿਧ ਜਾਣੈ। ਜਿਨ ਸਿੰਗਾਰੀ ਤਿਸੇ ਪਿਆਰੀ, ਮੇਲ ਭਇਆ ਰੰਗ ਮਾਣੈ। ਘਰ ਸੇਜ ਸੁਹਾਵੀ ਜਾ ਪਿਰ ਰਾਵੀ, ਗੁਰਮੁਖ ਮਸਤਕ ਭਾਗੋ। ਨਾਨਕ ਅਹਿਨਸ ਰਾਵੈ ਪ੍ਰੀਤਮ, ਹਰ ਵਰ ਥਿਰ ਸੁਹਾਗੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤ ਸੰਗੀ ਜਨੋ, ਸਾਲ ਦਾ ਹਰ ਮਹੀਨਾ ਆਪਣੇ ਨਾਲ ਨਵੀਂ ਰੁੱਤ ਲੈ ਕੇ ਆਉਂਦਾ ਹੈ। ਹਰ ਮਹੀਨਾ, ਹਰ ਰੁੱਤ ਆਪਣੇ ਆਪ ਵਿੱਚ ਖਾਸ ਹੈ। ਫੱਗਣ ਮਹੀਨੇ ਰਾਹੀਂ ਉਪਦੇਸ਼ ਦਿੰਦੇ ਹੋਏ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਫਲਗੁਣ ਭਾਵ ਫੱਗਣ ਦਾ ਮਹੀਨਾ, ਆਨੰਦ ਉਪਾਰਜਨਾ, ਉਪਾਰਜਨਾ ਤੋਂ ਭਾਵ ਉਪਜਿਆ, ਪ੍ਰਕਾਸ਼ ਹੋਇਆ। ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, RAM ਦੇ ਪਰਮਾਤਮਾ ਨੂੰ ਮਿਲਾਉਣ ਵਾਲੇ ਸੰਤ, ਕਰ ਕਿਰਪਾ ਦੀਆ ਮਿਲਾਏ। ਸਿਆਲੀ ਰੁੱਤ ਦੀ ਕਰੜੀ ਸਰਦੀ ਪਿੱਛੋਂ ਬਹਾਰ ਰੁੱਤ ਆਉਂਦੀ ਹੈ। ਬਹਾਰ ਰੁੱਤ ਆਈ ਤੇ ਫੱਗਣ ਦੇ ਮਹੀਨੇ ਵਿੱਚ ਲੋਕ ਹੋਲੀਆਂ ਦੇ ਰੰਗ ਤਮਾਸ਼ਿਆਂ ਦੇ ਰਾਹੀਂ ਖੁਸ਼ੀਆਂ ਮਨਾਉਂਦੇ ਨੇ। ਪਰ ਫੱਗਣ ਵਿੱਚ ਉਹਨਾਂ ਜੀਵ ਇਸਤਰੀਆਂ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਹਰ ਸੱਜਣ ਪ੍ਰਗਟਿਆਏ। ਸੱਜਣ ਹਰੀ, ਸੱਜਣ ਪਰਮਾਤਮਾ ਪ੍ਰਤੱਖ ਆ ਵਸਦਾ ਹੈ। ਪਰਮਾਤਮਾ ਨਾਲ ਮਿਲਣ ਵਿੱਚ ਸਹਾਇਤਾ ਕਰਨ ਵਾਲੇ ਸੰਤ ਜਨ ਮਿਹਰ ਕਰਕੇ ਉਹਨਾਂ ਨੂੰ ਪ੍ਰਭੂ ਨਾਲ ਜੋੜ ਦਿੰਦੇ ਨੇ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ, ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਸੇਜ ਸੁਹਾਵੀ, ਸੇਜ ਤੋਂ ਭਾਵ ਹੈ ਹਿਰਦਾ ਰੂਪੀ ਸੇਜ, ਸੁਹਾਵੀ ਤੋਂ ਭਾਵ ਸੋਹਣੀ ਸੁੰਦਰ, ਸਰਬ ਸੁਖ ਭਾਵ ਸਾਰੇ ਹੀ ਸੁੱਖ, ਹੁਣ ਦੁੱਖਾ ਨਾਹੀ ਜਾਏ, ਜਾਏ ਤੋਂ ਭਾਵ ਥਾਂ, ਇੱਛ ਪੁੰਨੀ ਇੱਛਾ ਪੂਰੀ ਹੋ ਗਈ, ਵਡਭਾਗਣੀ ਵੱਡੇ ਭਾਗਾਂ ਵਾਲੀਆਂ, ਵਰ ਪਾਇਆ ਹਰ ਰਾਏ। ਵਰ ਤੋਂ ਭਾਵ ਹੈ ਮਾਲਕ, ਖਸਮ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਉਹਨਾਂ ਦੀ ਹਿਰਦਾ ਰੂਪੀ ਸੇਜ ਸੁੰਦਰ ਬਣ ਜਾਂਦੀ ਹੈ, ਸੋਹਣੀ ਬਣ ਜਾਂਦੀ ਹੈ, ਉਹਨਾਂ ਨੂੰ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਨੇ। ਫਿਰ ਦੁੱਖਾਂ ਲਈ ਉਹਨਾਂ ਦੇ ਹਿਰਦੇ ਵਿੱਚ ਕਿਤੇ ਰਤਾ ਵੀ ਥਾਂ ਨਹੀਂ ਰਹਿ ਜਾਂਦੀ। ਉਹਨਾਂ ਵਡਭਾਗਣ ਜੀਵ ਇਸਤਰੀਆਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਇੱਛ ਪੁੰਨੀ ਵਡਭਾਗਣੀ, ਵੱਡੇ ਭਾਗਾਂ ਵਾਲਿਆਂ ਦੀ ਸਾਰੀ ਇੱਛਾ ਪੂਰੀ ਹੋ ਜਾਂਦੀ ਹੈ। ਵਰ ਪਾਇਆ ਹਰ ਰਾਏ, ਉਹਨਾਂ ਨੂੰ ਹਰੀ ਪਰਮਾਤਮਾ ਖਸਮ ਮਾਲਕ ਮਿਲ ਪੈਂਦਾ ਹੈ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ, ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੇ ਨਾ ਲਾਏ। ਮਿਲ ਸਹੀਆਂ ਮੰਗਲ ਗਾਵਹੀ, ਸਹੀਆਂ ਤੋਂ ਭਾਵ ਸਖੀਆਂ ਸਹੇਲੀਆਂ, ਮੰਗਲ ਤੋਂ ਭਾਵ ਹੈ ਆਨੰਦਮਈ ਖੁਸ਼ੀ ਦੇ ਗੀਤ, ਗਾਵਹੀ ਤੋਂ ਭਾਵ ਗਾਏ ਜਾਂਦੇ ਨੇ। ਗੀਤ ਗੋਬਿੰਦ ਅਲਾਏ, ਹਰ ਜਿਹਾ ਅਵਰ ਨਾ ਦਿਸਈ, ਹਰ ਜਿਹਾ ਪਰਮਾਤਮਾ ਵਰਗਾ ਹੋਰ ਕੋਈ ਦਿਸਦਾ ਹੀ ਨਹੀਂ। ਕੋਈ ਦੂਜਾ ਲਵੇ ਨਾ ਲਾਏ ਤੇ ਦੂਜਾ ਕੋਈ ਨੇੜੇ ਨਹੀਂ ਲਾਉਂਦਾ।
ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਉਹ ਸਤ ਸੰਗੀ ਸਹੇਲੀਆਂ ਨਾਲ ਰਲ ਕੇ ਗੋਬਿੰਦ ਦੀ, ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਅਲਾਪ ਕੇ ਆਤਮਿਕ ਆਨੰਦ ਪੈਦਾ ਕਰਨ ਵਾਲੀ ਗੁਰਬਾਣੀ ਗਾਉਂਦੀਆਂ ਨੇ। ਪਰਮਾਤਮਾ ਵਰਗਾ ਹੋਰ ਕੋਈ, ਉਸ ਦੀ ਬਰਾਬਰੀ ਕਰ ਸਕਣ ਵਾਲਾ ਦੂਜਾ ਉਹਨਾਂ ਨੂੰ ਕੋਈ ਕਿਤੇ ਦਿਸਦਾ ਹੀ ਨਹੀਂ ਹੋਰ ਕੋਈ। ਹਲਤ ਪਲਤ ਸਵਾਰਿਓ ਨਾ ਨਿਹਚਲ ਦਿੱਤੀਆਂ ਜਾਏ, ਸੰਸਾਰ ਸਾਗਰ ਤੇ ਰਖਿਆ ਨਾ ਬਹੁੜ ਨਾ ਜਨਮੈ ਧਾਏ। ਹਲਤ ਪਲਤ ਸਵਾਰਿਅਨ, ਹਲਤ ਤੋਂ ਭਾਵ ਹੈ ਲੋਕ, ਮਾਤ ਲੋਕ, ਪਲਤ ਤੋਂ ਭਾਵ ਹੈ ਪਰਲੋਕ, ਸਵਾਰਿਅਨ ਭਾਵ ਸੰਵਰ ਜਾਂਦਾ ਹੈ। ਨਿਹਚਲ ਦਿੱਤੀਆਂ ਜਾਏ, ਨਿਹਚਲ ਤੋਂ ਭਾਵ ਹੈ ਅਚਲ, ਨਾ ਡੋਲਣ ਵਾਲੀ। ਦਿੱਤੀਆਂ ਜਾਏ, ਜਾਏ ਤੋਂ ਭਾਵ ਥਾਂ। ਸੰਸਾਰ ਸਾਗਰ ਤੇ ਰੱਖਿਅਨ, ਸੰਸਾਰ ਸਮੁੰਦਰ ਤੋਂ ਉਸ ਦੀ ਰੱਖਿਆ ਹੋ ਜਾਂਦੀ ਹੈ। ਬਹੁੜ ਨਾ ਜਨਮੈ ਧਾਏ, ਦੁਬਾਰਾ ਉਹ ਜਨਮਾਂ ਦੇ ਵਿੱਚ ਭਟਕਦਾ ਨਹੀਂ। ਉਸ ਪਰਮਾਤਮਾ ਨੇ ਉਹਨਾਂ ਸਤ ਸੰਗੀਆਂ ਦਾ ਲੋਕ ਪਰਲੋਕ ਸਵਾਰ ਦਿੱਤਾ ਹੈ। ਉਹਨਾਂ ਨੂੰ ਆਪਣੇ ਚਰਨਾਂ ਵਿੱਚ ਲਿਵਲੀਨਤਾ ਵਾਲੀ ਐਸੀ ਥਾਂ ਬਖਸ਼ੀ ਹੈ ਜੋ ਕਦੇ ਡੋਲਦੀ ਨਹੀਂ, ਨਿਹਚਲ ਹੈ। ਪ੍ਰਭੂ ਨੇ, ਪਰਮਾਤਮਾ ਨੇ ਸੰਸਾਰ ਸਮੁੰਦਰ ਤੋਂ ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ ਹੈ। ਸੰਸਾਰ ਸਾਗਰ ਤੇ ਰੱਖਿਆ ਨਾ, ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ ਹੈ ਸੰਸਾਰ ਸਮੁੰਦਰ ਤੋਂ। ਬਹੁੜ ਨਾ ਜਨਮੈ ਧਾਏ, ਤੇ ਜਨਮਾਂ ਦੇ ਗੇੜ ਵਿੱਚ ਮੁੜ ਕੇ ਦੁਬਾਰਾ ਉਹਨਾਂ ਨੂੰ ਦੌੜ ਭੱਜ ਨਹੀਂ ਕਰਨੀ ਪੈਂਦੀ, ਉਹਨਾਂ ਨੂੰ ਜਨਮਾਂ ਦੇ ਵਿੱਚ ਭਟਕਣਾ ਨਹੀਂ ਪੈਂਦਾ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ, ਫਲ ਗੁਣ ਨਿਤ ਸਲਾਹੀਐ ਜਿਸਨੋ ਤਿਲ ਨਾ ਤਮਾਏ। ਜਿਹਵਾ ਏਕ, ਜੀਵ ਇੱਕ ਹੈ, ਅਨੇਕ ਗੁਣ, ਗੁਣ ਅਨੇਕਾ ਹੈ, ਤਰੇ ਨਾਨਕ ਚਰਣੀ ਪਾਏ। ਤਰਦੇ ਕੌਣ ਆ? ਜਿਹੜੇ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਨੇ। ਫਲ ਗੁਣ ਨਿਤ ਸਲਾਹੀਐ। ਹੁਣ ਸਤਿਗੁਰੂ ਜੀ ਕਹਿੰਦੇ ਫਲ ਗੁਣ ਤੋਂ ਭਾਵ ਹੈ ਫੱਗਣ, ਨਿਤ ਸਲਾਹੀਏ, ਨਿਤ ਹੀ, ਰੋਜ਼ ਹੀ ਨਿੱਤਾ ਪ੍ਰਤੀ ਯਾਦ ਕਰੀਏ, ਸਿਮਰੀਏ, ਜਿਸ ਨੂੰ ਤਿਲ ਨਾ ਤਮਾਏ। ਕਿਹਨੂੰ? ਜਿਹਨੂੰ ਤਿਲ ਭਰ ਵੀ ਲਾਲਚ ਨਹੀਂ ਆਪਣੀ ਵਡਿਆਈ ਕਰਾਉਣ ਦਾ। ਹੇ ਨਾਨਕ, ਸਾਡੀ ਇੱਕ ਜੀਭ ਹੈ, ਪ੍ਰਭੂ ਦੇ ਅਨੇਕਾਂ ਹੀ ਗੁਣ ਹਨ, ਅਸੀਂ ਉਹਨਾਂ ਨੂੰ ਬਿਆਨ ਕਰਨ ਜੋਗੇ ਨਹੀਂ ਹਾਂ, ਪਰ ਜਿਹੜੇ ਜੀਵ ਉਸ ਦੀ ਚਰਨੀ ਪੈਂਦੇ ਹਨ, ਜਿਹੜੇ ਜੀਵ ਉਸ ਦੀ ਚਰਨੀ ਜੁੜ ਜਾਂਦੇ ਹਨ, ਉਸ ਦਾ ਆਸਰਾ ਤੱਕਦੇ ਹਨ, ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਨੇ। ਤਰੇ ਨਾਨਕ ਚਰਨੀ ਪਾਏ। ਫੱਗਣ ਦੇ ਮਹੀਨੇ ਵਿੱਚ ਹੋਲੀਆਂ ਆਦਿਕ ਵਿੱਚੋਂ ਆਨੰਦ ਲੱਭਣ ਦੀ ਥਾਂ ਸਦਾ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਫਲਗੁਣ ਨਿਤ ਸਲਾਹੀਏ, ਰੋਜ਼ ਹੀ 24 ਘੰਟੇ ਦਿਨ ਰਾਤ ਨਿਤ ਸਲਾਹੀਏ, ਯਾਦ ਕਰਨਾ ਚਾਹੀਦਾ ਹੈ, ਸਿਮਰਨਾ ਚਾਹੀਦਾ ਹੈ ਉਹਨੂੰ। ਜਿਸ ਨੂੰ ਤਿਲ ਨਾ ਤਮਾਏ, ਜਿਸ ਨੂੰ ਆਪਣੀ ਵਡਿਆਈ ਕਰਾਉਣ ਦਾ ਰਤਾ ਭਰ ਵੀ ਲਾਲਚ ਨਹੀਂ ਹੈ, ਇਸ ਵਿੱਚ ਸਾਡਾ ਹੀ ਭਲਾ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ ਜਿਨ, ਜਿਹਨੇ ਜਿਹਨੇ ਵੀ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਉਹਨਾਂ ਦੇ ਕਾਰਜ ਸੌਰ ਗਏ, ਪੂਰੇ ਹੋ ਗਏ। ਹਰ ਗੁਰ ਪੂਰਾ ਆਰਾਧਿਆ, ਹਰ ਹਰੀ ਪਰਮਾਤਮਾ, ਗੁਰ ਪੂਰਾ ਪੂਰਾ ਗੁਰੂ, ਆਰਾਧਿਆ ਯਾਦ ਕੀਤਾ, ਦਰਗਾਹ ਸੱਚ ਖਰੇ, ਖਰੇ ਤੋਂ ਭਾਵ ਹੈ ਸੁਰਖਰੂ, ਬਿਲਕੁਲ ਖਰੇ। ਜਿਸ ਜਿਸ ਮਨੁੱਖ ਨੇ ਜਿਹਨੇ ਜਿਹਨੇ ਵੀ ਪਰਮਾਤਮਾ ਦਾ ਨਾਮ ਧਿਆਇਆ ਹੈ, ਜਪਿਆ ਹੈ, ਉਹਨਾਂ ਦੇ ਸਾਰੇ ਕਾਰਜ ਸਫਲ ਹੋ ਜਾਂਦੇ ਨੇ। ਤਿਨ ਕੇ ਕਾਜ ਸਰੇ, ਸਭ ਕਾਰਜ ਉਹਨਾਂ ਦੇ ਪੂਰੇ ਹੋ ਜਾਂਦੇ ਨੇ। ਜਿਨ੍ਹਾਂ ਨੇ ਪਰਮਾਤਮਾ ਨੂੰ, ਪ੍ਰਭੂ ਨੂੰ, ਪੂਰੇ ਗੁਰੂ ਨੂੰ ਅਰਾਧਿਆ ਹੈ, ਉਹ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੀ ਹਜ਼ੂਰੀ ਵਿੱਚ ਸੁਰਖਰੂ ਹੁੰਦੇ ਨੇ। ਉਹ ਪ੍ਰਮਾਤਮਾ ਦੀ ਹਜ਼ੂਰੀ ਵਿੱਚ, ਦਰਗਾਹ ਵਿੱਚ ਖਰੇ ਉਤਰਦੇ ਨੇ। ਸਰਬ ਸੁਖਾ ਨਿਧ ਚਰਨ ਹਰ ਭੌਜਲ ਬਿਖਮ ਤਰੇ, ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹਿ ਜਰੇ। ਸਰਬ ਸੁਖਾ ਨਿਧ ਚਰਨ ਹਰ, ਸਾਰੇ ਸੁੱਖਾਂ ਦਾ ਖਜ਼ਾਨਾ, ਨਿਧ ਤੋਂ ਭਾਵ ਹੈ ਖਜ਼ਾਨਾ, ਚਰਨ ਹਰ ਪ੍ਰਮਾਤਮਾ ਦੇ ਚਰਨ ਕਮਲ। ਭੌਜਲ ਬਿਖਮ ਤਰੇ, ਭੌਜਲ ਸੰਸਾਰ ਸਮੁੰਦਰ, ਬਿਖਮ ਤਰੇ, ਬਿਖਮ ਤੋਂ ਭਾਵ ਹੈ ਔਖਾ। ਪ੍ਰੇਮ ਭਗਤ ਤਿਨ ਪਾਈਆ, ਪ੍ਰੇਮਾ ਭਗਤੀ, ਤਿਨ ਪਾਈਆ ਉਹਨਾਂ ਨੇ ਪਾਈ ਹੈ। ਵਿਖਿਆ ਨਾਹਿ ਜਰੇ, ਵਿਖਿਆ ਤੋਂ ਭਾਵ ਹੈ ਮਾਇਆ ਰੂਪੀ ਜ਼ਹਿਰ, ਨਾਹਿ ਜਰੇ, ਜਰੇ ਤੋਂ ਭਾਵ ਸੜਦੇ ਨਹੀਂ। ਪ੍ਰਭੂ ਦੇ ਪਰਮਾਤਮਾ ਦੇ ਚਰਨ ਹੀ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਸਰਬ ਸੁਖਾ ਨਿਧ ਚਰਨ ਹਰ, ਨਿਧ ਤੋਂ ਭਾਵ ਖਜ਼ਾਨਾ ਹੁੰਦਾ ਹੈ। ਪਰਮਾਤਮਾ ਦੇ ਵਾਹਿਗੁਰੂ ਦੇ ਚਰਨ ਹੀ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਜਿਹੜੇ ਜੀਵ ਚਰਨੀ ਲੱਗਦੇ ਹਨ ਉਹ ਔਖੇ ਸੰਸਾਰ ਸਮੁੰਦਰ ਵਿੱਚੋਂ ਸਹੀ ਸਲਾਮਤ ਪਾਰ ਲੰਘ ਜਾਂਦੇ ਨੇ। ਉਹਨਾਂ ਨੂੰ ਪ੍ਰਭੂ ਦਾ ਪਰਮਾਤਮਾ ਦਾ ਪਿਆਰ, ਪ੍ਰਭੂ ਦੀ ਭਗਤੀ ਪ੍ਰਾਪਤ ਹੋ ਜਾਂਦੀ ਹੈ। ਮਾਇਆ ਦੀ ਤ੍ਰਿਸ਼ਨਾ ਅੱਗ ਵਿੱਚ ਉਹ ਸੜਦੇ ਨਹੀਂ। ਕੂੜ ਗਏ ਦੁਬਿਧਾ ਨੱਸੀ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਕੂੜ ਗਏ, ਵਿਅਰਥ ਝੂਠੇ ਲਾਲਚ ਚਲੇ ਗਏ। ਦੁਬਿਧਾ ਨੱਸੀ, ਦੁਬਿਧਾ ਨਸ ਗਈ, ਦੋ ਚਿੱਤਾਪਨ ਖਤਮ ਹੋ ਗਿਆ, ਭਟਕਣਾ ਮੁੱਕ ਗਈ। ਪੂਰਨ ਸੱਚ ਭਰੇ, ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਧਰੇ ਤੋਂ ਭਾਵ ਧਰ ਕੇ ਉਹਨਾਂ ਦੇ ਵਿਅਰਥ ਝੂਠੇ ਲਾਲਚ ਖਤਮ ਹੋ ਜਾਂਦੇ ਨੇ, ਉਹਨਾਂ ਦੇ ਮਨ ਦੀ ਭਟਕਣਾ ਦੂਰ ਹੋ ਜਾਂਦੀ ਹੈ। ਉਹ ਮੁਕੰਮਲ ਤੌਰ ਤੇ ਸਦਾ ਥਿਰ ਹਰੀ ਵਿੱਚ ਟਿਕੇ ਹੀ ਰਹਿੰਦੇ ਨੇ। ਉਹ ਆਪਣੇ ਮਨ ਵਿੱਚ ਇੱਕੋ ਪਰਮ ਜੋਤ ਪਰਮਾਤਮਾ ਨੂੰ ਵਸਾ ਕੇ ਸਦਾ ਉਸੇ ਨੂੰ ਹੀ ਸਿਮਰਦੇ ਨੇ। ਮਹਾ ਦਿਵਸ ਮੂਰਤ ਭਲੇ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾ ਤੋਂ ਭਾਵ ਹੈ ਮਹੀਨਾ, ਦਿਵਸ ਤੋਂ ਭਾਵ ਹੈ ਦਿਨ।
ਹੁਣ ਇੱਥੇ ਮੰਮੇ ਨੂੰ ਦੋ ਲੈਂਕੜ, ਰਾਰਾ, ਤੱਤਾ, ਬਣਦਾ ਮੂਰਤ ਹੈ, ਪਰ ਬੋਲਣਾ ਇਸ ਨੂੰ ਅਰਥ ਕਰਨ ਵਾਸਤੇ ਮੂਰਤ ਹੈ। ਮੂਰਤ ਭਲੇ, ਉਹ ਸਮਾਂ ਚੰਗਾ, ਸਮਾਂ ਭਲਾ। ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਜਿਨ੍ਹਾਂ ਉੱਤੇ ਪ੍ਰਮਾਤਮਾ ਮਿਹਰ ਦੀ ਨਜ਼ਰ ਕਰਦਾ ਹੈ, ਆਪਣੇ ਨਾਮ ਦੀ ਦਾਤ ਦਿੰਦਾ ਹੈ, ਉਹਨਾਂ ਵਾਸਤੇ ਸਾਰੇ ਹੀ ਮਹੀਨੇ, ਸਾਰੇ ਹੀ ਦਿਹਾੜੇ, ਸਾਰੇ ਹੀ ਦਿਨ, ਸਾਰੇ ਹੀ ਮਹੂਰਤ ਸੁਲੱਖਣੇ ਨੇ, ਭਲੇ ਹਨ। ਸੰਗਰਾਂਦ ਆਦਿਕ ਦੀ ਪਵਿੱਤਰਤਾ ਦੇ ਭਰਮ ਭੁਲੇਖੇ ਉਹਨਾਂ ਨੂੰ ਨਹੀਂ ਪੈਂਦੇ ਤੇ ਪੈਣੇ ਵੀ ਨਹੀਂ ਚਾਹੀਦੇ। ਮਾਫ ਕਰਨਾ ਸਾਧ ਸੰਗਤ ਜੀ, ਮੇਰੇ ਵਰਗਿਆਂ ਦੀ ਸੋਚ ਹੁੰਦੀ ਹੈ, ਚਲੋ ਬਈ ਅੱਜ ਸੰਗਰਾਂਦ ਹੈ, ਮੱਥਾ ਟੇਕ ਆਈਏ ਗੁਰਦੁਆਰੇ। ਪਰ ਨਹੀਂ, ਸਤਿਗੁਰੂ ਜੀ ਕਹਿੰਦੇ ਫਲਗੁਣ ਨਿਤ ਸਲਾਹੀਐ। ਮੇਰੇ ਪਾਤਸ਼ਾਹ ਜੀ ਨੇ 12 ਮਹੀਨਿਆਂ ਦੇ ਹੀ ਭਰਮ ਭੁਲੇਖੇ ਦੂਰ ਕਰ ਦਿੱਤੇ ਨੇ। ਉਹ ਭਲਿਆ, ਤੂੰ ਇਹ ਨਾ ਸੋਚ ਕਿ ਮੈਂ ਮਾਘ ਮਹੀਨੇ ਰੱਬ ਨੂੰ ਯਾਦ ਕਰਾਂਗਾ, ਫੱਗਣ ਮਹੀਨੇ ਯਾਦ ਕਰਾਂਗਾ, ਚੇਤ ਮਹੀਨੇ ਯਾਦ ਕਰਾਂਗਾ ਰੱਬ ਨੂੰ, ਜਾਂ ਸੰਗਰਾਂਦ ਵਾਲੇ ਦਿਨ ਗੁਰਦੁਆਰਾ ਸਾਹਿਬ ਜਾਣਾ ਹੈ, ਸੰਗਰਾਂਦ ਵਾਲੇ ਦਿਨ ਹੀ ਬਾਣੀ ਪੜ੍ਹਨੀ ਹੈ, ਜਾਂ ਸੰਗਰਾਂਦ ਵਾਲੇ ਦਿਨ ਹੀ ਬਾਣੀ ਸੁਣਨੀ ਹੈ। ਨਹੀਂ ਬਈ ਨਹੀਂ, ਸੱਚੇ ਪਾਤਸ਼ਾਹ ਜੀ ਦਾ ਫਰਮਾਨ ਹੈ, ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੇ ਕੇ ਨਾ ਆਵੈ RAM। ਸਾ ਵੇਲਾ, ਸੋ ਮੂਰਤ, ਸਾ ਘੜੀ, ਸੋ ਮੋਹਤ ਸਫਲ ਹੈ ਮੇਰੀ ਜਿੰਦੜੀਏ, ਜਿਤ ਹਰ ਮੇਰਾ ਚਿੱਤ ਆਵੈ RAM। ਹੇ ਮੇਰੀ ਸੋਹਣੀ ਜਿੰਦੇ, ਪਰਮਾਤਮਾ ਦਾ ਨਾਮ ਜਪਦਿਆਂ ਰਤਾ ਭਰ ਵੀ ਦੇਰ ਨਹੀਂ ਕਰਨੀ। ਕੀ ਪਤਾ ਹੈ ਆਉਣ ਵਾਲਾ ਅਗਲਾ ਸਾਹ ਲਿਆ ਜਾਵੇ ਜਾਂ ਨਾ ਲਿਆ ਜਾਵੇ। ਹੇ ਮੇਰੀ ਸੋਹਣੀ ਜਿੰਦੇ, ਉਹ ਵੇਲਾ ਭਾਗਾਂ ਵਾਲਾ ਹੈ, ਉਹ ਘੜੀ ਭਾਗਾਂ ਵਾਲੀ ਹੈ, ਉਹ ਸਮਾਂ ਭਾਗਾਂ ਵਾਲਾ ਹੈ, ਜਿਸ ਵੇਲੇ ਅਕਾਲ ਪੁਰਖ ਵਾਹਿਗੁਰੂ ਪਿਆਰਾ ਪ੍ਰੀਤਮ ਯਾਦ ਕੀਤਾ ਜਾਂਦਾ ਹੈ, ਜਿਸ ਵੇਲੇ ਪਿਆਰਾ ਪ੍ਰੀਤਮ, ਪਿਆਰਾ ਪਰਮਾਤਮਾ ਚਿੱਤ ਵਿੱਚ ਆ ਵਸਦਾ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
ਨਾਨਕ ਮੰਗੈ ਦਰਸਦਾਨ, ਕਿਰਪਾ ਕਰੋ ਹਰੇ। ਹੇ ਹਰੀ, ਹੇ ਪ੍ਰਮਾਤਮਾ, ਮੇਰੇ ਉੱਤੇ ਮਿਹਰ ਕਰ, ਐਸੀ ਮਿਹਰ ਕਰ ਮੇਰੇ ਉੱਤੇ, ਕਿਹੜੀ? ਮੈਂ ਤੇਰੇ ਦਰ ਤੋਂ ਤੇਰੇ ਦੀਦਾਰ ਦੀ ਦਾਤ ਮੰਗਦਾ ਹਾਂ। ਬਸ ਤੇਰੇ ਦਰਸ਼ਨ ਦੀਦਾਰੇ ਹੁੰਦੇ ਰਹਿਣ ਮੈਨੂੰ, ਇਹੋ ਹੀ ਦਾਤ ਮੰਗਦਾ ਹਾਂ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਗੁਰਸਿੱਖੀ ਦੀ ਦਾਤ, ਬਾਣੀ ਤੇ ਬਾਣੇ ਦੀ ਦਾਤ, ਚੜ੍ਹਦੀ ਕਲਾ ਵਾਲਾ ਉੱਚਾ ਤੇ ਸੁੱਚਾ ਜੀਵਨ ਬਖਸ਼ਣ, ਸਾਰਿਆਂ ਨੂੰ ਢੇਰ ਸਾਰੀਆਂ ਖੁਸ਼ੀਆਂ ਬਖਸ਼ਣ ਜੀ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।